हाँ जी, मेरा नाम सुंदर बातिश है। मैं यहाँ पे एज इंग्लिश लेक्चरर काम कर रही हूँ।
हाँ जी।
तो स्कूल में एक मेल कोई रिसीव हुआ है कि कोई बॉम्ब वगैरह को लेके।
हाँ जी।
तो उसके लिए हमने do sir को, डीसी सर को, सबको इन्फॉर्म कर दिया, अपने डिपार्टमेंट को इन्फॉर्मेशन दे दी है इसके रिगार्डिंग। बाकी स्कूल तो नॉर्मल चल रहा।
पुलिस वगैरह पहुंची?
हाँ जी, पुलिस आई है और उसने कोई चेकिंग वगैरह की है स्कूल में इधर उधर।
हाँ जी। तो स्कूल में छुट्टी कर दी गई?
बाकी नहीं, स्कूल में कोई छुट्टी नहीं जी की गई। हम तो स्कूल में ही है, बच्चे स्कूल में ही हैं।
मैम, मेल में क्या लिखा गया है, कुछ पता है?
मेल में कोई राष्ट्रीय गीत को लेके कुछ लिखा हुआ और कुछ लिखा हुआ कि कोई बम धमाका होएगा दो बज के ग्यारह मिनट पे।
कितने बजे मेल आई थी?
ऐसा। कोई मेरे पास तो इंफॉर्मेशन बारह बजे पहुंची है।
स्कूल की मेल पर आई थी?
जी।
हाँ, तो आपने प्रशासन को सूचित कर दिया?
स्कूल। जी जी, हमने अपने do sir को इन्फॉर्म कर दिया, डीसी ऑफिस इन्फॉर्म कर दिया।
ठीक, स्कूल की चेकिंग वगैरह की गई है?
और हाँ जी, पुलिस ने चेकिंग की है आके।
ठीक।
ਸੈਕਸ਼ਨ ਦੇ ਵਿੱਚ ਗਵਰਨਮੈਂਟ ਸਕੂਲ, ਤਾਂ ਉਹਨਾਂ ਨੂੰ ਮੇਲ ਰਾਹੀਂ ਕੁਝ ਥ੍ਰੈਟਨਿੰਗ ਮੈਸੇਜੇਸ ਆਏ ਹੈਗੇ ਨੇ। ਤਾਂ ਇਹਦੇ ਵਿੱਚ I am being told ਕਿ ਜਿਹੜਾ ਮੁਤਲਕਾ ਜਿਹੜਾ ਪ੍ਰਿੰਸੀਪਲ ਹੈ, ਉਹਨਾਂ ਕੋਲੋਂ ਹਜੇ ਸਟੇਟਮੈਂਟ ਲੈਣਾ ਬਾਕੀ ਹੈ। ਤਾਂ ਪਿੱਛੇ ਵੀ ਇਹੋ ਜਿਹੀ ਕੋਈ ਥ੍ਰੈਟ ਮੇਲ ਆਈ ਸੀਗੀ, ਤਾਂ ਸਕੂਲ ਨੂੰ ਅਸੀਂ ਉਹਦੇ ਵਿੱਚ ਪਰਚਾ ਦਰਜ ਕਰ ਲਿਆ ਸੀਗਾ। ਤਾਂ ਨਾਲ ਦੇ ਨਾਲ ਅਸੀਂ ਇਹਦੀ ਜਿਹੜੀ ਡਿਟੇਲ, ਸਾਡੀ ਜਿਹੜੀ ਟੈਕਨੀਕਲ ਸੈੱਲ ਹੈ, ਅਹ ਜਿਹੜੀ ਈਮੇਲ ਆਈਡੀ ਤੋਂ ਡਿਟੇਲਸ ਜਾਂ ਜਿਹੜਾ ਥ੍ਰੈਟ ਮੇਲ ਆਇਆ ਹੈ, ਉਹਨਾਂ ਨੂੰ ਭੇਜਿਆ ਹੈ ਫਾਰ ਰੈਜ਼ੋਲੂਸ਼ਨ। ਤਾਂ ਇਹਨੂੰ ਥੋੜਾ ਜਿਹਾ ਅਸੀਂ ਪ੍ਰੀਲਿਮਿਨਰੀ ਵੇਖ ਕੇ ਵੀ are very sure ਕਿ ਅਸੀਂ ਇਹਨੂੰ ਰਿਜ਼ੋਲਵ ਕਰਾਂਗੇ। ਨਾਲ ਦੇ ਨਾਲ once we get the statement from the school authorities, ਅਸੀਂ ਇੱਥੇ ਪਰਚਾ ਵੀ ਦਰਜ ਕਰਾਂਗੇ। ਤਾਂ ਇਹਦੇ ਵਿੱਚ ਜਿਹੜੇ ਪਿੱਛੇ ਜਿਹੜਾ ਵੀ ਕੋਈ ਅਨਸਰ ਹੈ, ਅਹ ਤਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਕੀਤੀ ਜਾਊਗੀ।
ਸਰ, ਜਿਵੇਂ ਸਕੂਲ ਅੱਜ ਖੁੱਲ੍ਹ ਗਏ ਨੇ, ਸਰਕਾਰੀ ਸਕੂਲ ਵੀ ਖੁੱਲ੍ਹ ਗਏ ਨੇ, ਪ੍ਰਾਈਵੇਟ ਵੀ ਖੁੱਲ੍ਹ ਗਏ ਨੇ, ਕਿਸ ਤਰ੍ਹਾਂ ਦੀ ਤੁਸੀਂ ਸੁਰੱਖਿਆ ਇਸ ਵੇਲੇ ਅਹ, ਜੇ ਦਿਹਾਤੀ ਦੇ ਸਕੂਲਾਂ ਨੂੰ ਦੇ ਰਹੇ ਹੋ?
ਨਹੀਂ, ਇਹਦੇ ਵਿੱਚ ਮਤਲਬ ਇਨ ਆਲਮੋਸਟ ਆਲ ਕੇਸਿਸ ਜਿੱਥੇ ਵੀ ਇਹ ਇਸ ਤਰ੍ਹਾਂ ਦੀ ਥ੍ਰੈਟ ਮੇਲਸ ਆਈ ਹੈ, ਦੇ ਵਰ ਹੌਕਸ ਈਮੇਲਸ, ਬਟ ਫਿਰ ਵੀ ਅਸੀਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹਮੇਸ਼ਾ ਐਜ਼ ਅ ਸੇਫਟੀ ਪ੍ਰੀਕਾਸ਼ਨ ਉੱਥੇ ਏਐਸ ਜਾਂ ਐਂਟੀ ਸਬੋਟਾਜ ਚੈੱਕ ਕਰਦੇ ਹੈ। ਤਾਂ ਉੱਥੇ ਅਸੀਂ ਫਿਜ਼ੀਕਲੀ ਵੀ ਚੈੱਕ ਕਰਦੇ ਹਾਂ, ਬਾਕੀ ਜਿਹੜਾ ਇਕਵਿਪਮੈਂਟ ਦੇ ਰਾਹੀਂ, ਡੌਗ ਸਕੁਆਡ ਦੇ ਰਾਹੀਂ ਅਸੀਂ ਚੈੱਕ ਕਰਦੇ ਹਾਂ, ਐਂਡ ਉਸ ਤੋਂ ਬਾਅਦ ਅ, ਮਤਲਬ ਸਕੂਲ ਅਥਾਰਟੀ ਨੂੰ ਅਸੀਂ ਅਲਾਉ ਕਰਦੇ ਹਾਂ ਕਿ ਉਹ ਉੱਥੇ ਆਪਣਾ ਜਿਹੜਾ ਰੂਟੀਨ ਹੈ, ਉਹ ਕੰਟੀਨਿਊ ਕਰਨ।
ਸਰ, ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਅੰਮ੍ਰਿਤਸਰ ਦੌਰੇ ਤੇ ਨੇ ਤੇ ਨਾਲ ਦੀ ਨਾਲ ਰਾਸ਼ਟਰਪਤੀ ਵੀ ਜਿਹੜੇ ਨੇ ਉਹ ਦੌਰੇ ਤੇ ਨੇ, ਤਾਂ ਉਸ ਦੇ ਬਾਵਜੂਦ ਜਿਹੜੀ ਆ ਅ, ਮੇਲ ਕਰਨੀ ਕਿਸ ਤਰ੍ਹਾਂ ਸਮਝਦੇ ਸਰ?
ਨਹੀਂ, ਇਹ ਕਾਫੀ ਜਿਹੜੇ ਅਸੀਂ ਹੁਣ ਤੱਕ ਇਸ ਤਰ੍ਹਾਂ ਦੇ ਕੇਸਿਸ ਹੋਏ, ਮਤਲਬ ਜਿਸ ਤਰ੍ਹਾਂ ਕੋਈ ਮਿਸਚੀਫ ਕਰਦਾ ਹੈ, ਸ਼ਰਾਰਤ ਕਰਦਾ ਹੈ, ਪਿੱਛੇ ਵੀ ਕੁਝ ਸਕੂਲਾਂ ਨੂੰ ਆਈਆਂ ਸੀਗੀਆਂ, ਤਾਂ ਉਹਦੇ ਵਿੱਚ ਜਦੋਂ ਫਿਰ ਕੇਸ ਟ੍ਰੇਸ ਹੋਇਆ ਤਾਂ ਉਹਦੇ ਵਿੱਚ ਇਹ ਪਤਾ ਲੱਗਾ ਕਿ ਜਿਹੜੇ ਸਕੂਲ ਦੇ ਬੱਚੇ ਸੀਗੇ, ਉਹਨਾਂ ਨੇ ਛੁੱਟੀ ਕਰਾਣੀ ਸੀਗੀ ਸਕੂਲ 'ਚੋਂ, ਤਾਂ ਉਹਨਾਂ ਨੇ ਇਸ ਤਰ੍ਹਾਂ ਦੀ ਮੇਲਾਂ ਕਰਤੀਆਂ। ਸੋ ਅਸੀਂ ਇਹਨੂੰ ਹਰ ਪੱਖੋਂ ਵੇਖ ਰਹੇ ਨੇ, ਤਾਂ ਲਾਈਟਲੀ ਵੀ ਨਹੀਂ ਰਹੇ- ਲੈ ਰਹੇ, ਤਾਂ ਅਸੀਂ ਪ੍ਰੋਪਰਲੀ ਇਹਨੂੰ ਇਨਵੈਸਟੀਗੇਟ ਕਰਾਂਗੇ। ਆਪਾਂ ਵੇਖ ਲਾਂਗੇ ਕਿ ਇਹਦੇ ਵਿੱਚ ਕਿਹੜਾ ਬੰਦਾ ਪਿੱਛੇ ਸੀਗਾ ਐਂਡ ਉਹਦਾ ਮਨ- ਮਨਸ਼ਾ ਕੀ ਸੀਗੀ।
ਲੋਕਾਂ
ਸੌਰੀ?
ਸਕੂਲਾਂ ਦੇ ਆਈਆਂ ਮੇਲਾਂ ਸਹਿਮ ਦਾ ਮਾਹੌਲ।
ਨਹੀਂ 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 ਉਹ ਜੀ ਕੋਈ ਗੱਲ ਨਹੀਂ ਹੈ। ਕਾਫੀ ਅਸੀਂ ਥੋੜਾ ਜਿਹਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਇਹਦੇ ਵਿੱਚ ਕੀਤੀ ਹੈ ਤੇ ਜਲਦੀ ਆਪਾਂ ਰਿਜ਼ਲਟ ਦੇਵਾਂਗੇ ਇਹਦੇ ਵਿੱਚ।
Thank you sir.